ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪੈਂਤੀ ਗਾਵਾਂ ਵਿਕਾਊ, ਪੈਂਤੀ ਗਾਵਾਂ ਵੀਰ ਜੀ ਵਿਕਾਊ, ਵੱਡੀਆਂ ਫਾਰਮ ਵਾਲੀਆਂ, H F, Sahiwal, ਕਾਫੀ ਕ੍ਰਾਸ, ਐਰਸਰ, ਗਰਲੈਂਡੋ ਆਦ ਹਰ ਤਰ੍ਹਾਂ ਦੀ ਨਸਲ ਦੀਆਂ ਵੀਰ ਜੀ ਪੈਂਤੀ ਗਾਵਾਂ ਵੀਰੇ ਵਿਕਾਊ। ਹਾਂਜੀ, ਆਪਣਾ ਐਡਰੈਸ ਨੋਟ ਕਰ ਲਓ। ਹਾਂਜੀ ਵੀਰੇ, ਆਪਣਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ ਜਿਹੜਾ ਫਾਰਮ ਆ। Chhiniwal Kalan ਤੋਂ ਡੇਢ ਕਿਲੋਮੀਟਰ ਚੱਲ ਕੇ ਕਲਾਲੇ ਦੀ ਸੜਕ ਤੇ ਆਪਣਾ ਵੀਰ ਜੀ ਫਾਰਮ ਹੈਗਾ, ਜ਼ਿਲ੍ਹਾ ਵੀਰੇ ਬਰਨਾਲਾ ਹੈਗਾ। ਕਨੈਕਟ ਨੰਬਰ ਵੀਰ ਜੀ ਨੋਟ ਕਰ ਲਓ, ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ, ਬਾਹਠ ਅੱਠ ਸੌ ਸੱਤ ਤੇਰਾਂ ਨੌਂ ਸੌ ਚੌਂਤੀ। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਹੈਲੋ ਦਾ ਮੈਸੇਜ ਕਰਦਾਗਾ, ਉਹਨੂੰ ਜਿਹੜੀ ਲੋਕੇਸ਼ਨ ਆ ਵੀਰੇ ਉਹ ਆਪਣੇ ਆਪ ਆ ਜਾਂਦੀ ਆ, ਆਟੋਮੈਟਿਕ ਲਾਈ ਆ। ਉਹ ਲੋਕੇਸ਼ਨ ਲਾ ਕੇ ਵੀਰ ਸਿੱਧਾ ਫਾਰਮ ਤੇ ਆ ਸਕਦਾ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ। ਜਿਹੜੀਆਂ ਵੀਰੇ ਪੈਂਤੀ ਗਾਵਾਂ ਨੇ ਇਹ, ਇਹਦੇ ਵਿੱਚ ਤਕਰੀਬਨ ਵੀਰ ਜੀ ਚੌਦਾਂ ਪੰਦਰਾਂ ਲੱਖ ਤਾਜ਼ੇ ਸੂਏ ਆ ਤੇ ਵੀਹ ਇੱਕੀ ਵਹਿੜਾਂ ਸੂਣ ਵਾਲੀਆਂ ਨੇ ਪੰਜ ਚਾਰ ਦਿਨ ਦੇ ਵਿੱਚ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਸੀਆਂ ਵਾਲਾ ਵੀਰ ਫੋਨ ਨਾ ਲਾਵੇ। ਕੱਲਾ ਕੱਲਾ ਕਰਕੇ ਵੀਰੇ ਨਗ ਵੇਚਾਂਗੇ। ਇਹਦੀ ਵੀਰ ਜੀ ਤਰੀਕ ਨੋਟ ਕਰ ਲਓ। ਹਾਂਜੀ ਵੀਰੇ, ਜਿਹੜੀ ਆਪਾਂ ਵੀਡੀਓ ਬਣਾਉਣਾ ਅਠਾਈ ਤਰੀਕ ਨੂੰ ਸ਼ਾਮੀ ਬਣਾਉਣੇ ਆ ਤੇ ਆਪਾਂ ਕੱਲ ਨੂੰ ਉਨੱਤੀ ਤਰੀਕ ਨੂੰ ਵੀਰੇ ਸਵੇਰ ਵੀਡੀਓ ਆਪਾਂ ਇਸ ਚੈਨਲ ਤੇ ਅਪਲੋਡ ਕਰਾਂਗੇ। ਤੇ ਜਿਹੜਾ ਆਪਾਂ ਲਾਟ ਵੇਚਣਾਗਾ ਪਰਸੋਂ ਨੂੰ ਵੀਰੇ ਵੇਚਾਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ। ਤੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰੇ ਦਿਨ ਸ਼ੁੱਕਰਵਾਰ ਬਣਦਾਗਾ। ਤੀਹ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਚੌਵੀ ਵੀਰ ਜੀ ਦਿਨ ਸ਼ੁੱਕਰਵਾਰ ਬਣਦਾਗਾ, ਜਾਣੀ ਕਿ ਪਰਸੋਂ ਨੂੰ। ਉਹਦੇ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਸੱਤ ਵਜੇ ਸੌਦੇ ਚਲਾ ਦਿਆਂਗੇ ਇਹਨਾਂ ਕਰਮ ਵਾਲੀਆਂ ਦੇ। ਸੱਤ ਵਜੇ ਤੋਂ ਲੈ ਕੇ ਵੀਰੇ ਤਕਰੀਬਨ ਆਪਣਾ ਮਾਲ ਵੀਰ ਜੀ ਬਾਰਾਂ ਵਜੇ ਤੱਕ ਜਾਣੀ ਦੀ ਕਰਮ ਵਾਲੀਆਂ ਵਿਕ ਜਾਂਦੀਆਂ ਹੁੰਦੀਆਂ ਨੇ, ਕਿਉਂਕਿ ਆਪਾਂ ਵੀਰੇ ਲਿਓ ਕੱਢੋ ਜੀ। ਇਹਦੇ ਵਿੱਚ ਵੀਰ ਜੀ ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਇਹ ਦੇਖ ਸਕਦੇ ਹੋ ਵੀਰੇ ਵੱਡੀ ਵਹਿੜ ਆ, ਐਰ ਸ਼ਹਿਰ ਦੇ ਵਿੱਚ ਆ ਤੇ ਵੱਡੀ ਵੀਰੇ ਵਹਿੜ ਆ ਵੀਰ ਜੀ। ਦੂਜਾ ਸੂਆ ਗੀ, ਮੂੰਹੋਂ ਸੇ ਦੰਦ ਆ। ਥਣ ਵੀਰੇ ਕੱਲਾ ਕੱਲਾ ਲੱਗਿਆ, ਨਿਖਰਮਾ ਗਾਇਬ ਤੇ ਗਿੱਠ ਗਿੱਠ ਤੇ। ਬਾਕੀ ਜਿੰਨਾ ਮਾਲ ਹੋਊਗਾ ਵੀਰੇ ਹੱਥੀਂ ਚਵਾਈ ਵਾਲੀਆਂ ਹੈਗੀਆਂ ਵਹਿੜਾਂ ਕਰਮ ਵਾਲੀਆਂ, ਸਾਰੀਆਂ ਹੱਥੀਂ ਚਵਾਈ ਵਾਲੀਆਂ। ਐ ਨਿਖਰਵਾ ਥਣ ਲੱਗਿਆ ਵੀਰੇ ਗਾਇਬ ਤੇ ਕੱਲਾ ਕੱਲਾ ਮੁੱਠੀ ਵਾਲਾ, ਕੱਲਾ ਕੱਲਾ ਵੀਰ ਜੀ ਥਣ ਲੱਗਿਆ ਵਾ ਇਹਨਾਂ ਦਾ। ਤੇ ਬਾਕੀ ਵੀਰੇ ਤੁਹਾਨੂੰ ਜਾਣੀ ਦੀ ਨਗ ਬੋਲੂਗਾ। ਬਾਕੀ ਵੀਰੇ ਜਿਹੜੀਆਂ ਵਹਿੜਾਂ ਨੇ ਤਕਰੀਬਨ ਇਹਦੇ ਵਿੱਚ ਵੀਰੇ ਬਾਈ ਤੋਂ ਤੇਈ ਨਗਾਂ ਦਾ ਆਪਾਂ ਨੂੰ ਮੂਹਰੋਂ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਮਿਲਿਆਗਾ। ਉਹ ਆਪਾਂ ਇਹਨਾਂ ਦਾ ਵੀਰੇ ਬਾਇਓਡਾਟਾ ਲਿਖਤੀ ਰੂਪ ਦੇ ਵਿੱਚ ਦੇਵਾਂਗੇ ਵੀਰਾਂ ਨੂੰ, ਕਿਉਂ ਮੂੰਹ ਜ਼ਬਾਨੀ ਵੀਰੇ ਨਾ ਅਸੀਂ ਮੂਹਰੋਂ ਮੰਨਦੇ ਆ ਤੇ ਨਾ ਮੂੰਹ ਜ਼ਬਾਨੀ ਅੱਗੇ ਦੱਸਦੇ ਆ।
ਇਹ ਬੈੜ ਵੀਰੇ ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ ਕਰਮ ਵਾਲੀ, ਮੂੰਹੋਂ ਵੀਰੇ ਚਾਰ ਦੰਦ ਆ। ਤਕਰੀਬਨ ਇੱਕ ਹਫ਼ਤੇ ਦੀ ਕੱਚੀ ਆ ਵੀਰ ਜੀ, ਇੱਕ ਹਫ਼ਤਾ ਲੈ ਜੂ ਸੂਣ ਨੂੰ। ਬੱਸੀ ਵੀਰੇ ਬਹੁਤ ਚੰਗੀ ਹੈਗੀ ਆ, ਬੱਸੀ ਵੀਰ ਜੀ ਬਹੁਤ ਚੰਗੀ ਆ। ਬਾਕੀ ਵੀਰੇ ਵੱਡੀ ਗੱਲ, ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ। ਕ੍ਰੈਡਿਟ ਕਾਰਡ ਵੀਰੇ ਆਪਣੇ ਕੋਲੇ ਤੁਸੀਂ ਸਵਾਈਪ ਕਰ ਸਕਦੇ ਹੋ। ਸਵਾਈਪ ਮਸ਼ੀਨਾਂ ਆਪਣੇ ਕੋਲ ਚਾਰ ਪੰਜ ਹੈਗੀਆਂ ਪ੍ਰਮਾਤਮਾ ਦੀ ਕਿਰਪਾ ਸਦਕਾ। ਜਿਹੜੀ ਮਰਜ਼ੀ ਕੰਪਨੀ ਦਾ ਵੀਰੇ ਤੁਸੀਂ ਕ੍ਰੈਡਿਟ ਕਾਰਡ ਲਿਆਓ, ਜੇਬ 'ਚ ਪਾਓ, Chhiniwal Kalan Dairy Farm ਤੇ ਆਓ ਵੀਰੇ, ਸਕੀਮ ਦਾ ਲਾਭ ਉਠਾਓ। ਆਨਲਾਈਨ ਪੇਮੈਂਟ ਹਰ ਤਰ੍ਹਾਂ ਦੀ ਆਪਣੇ ਕੋਲੇ ਹੈਗੀ ਆ ਵੀਰੇ। ਹਾਂਜੀ, ਤੋਰੋ ਵੀਰੇ। ਇਹ ਵੀਰੇ ਵੱਡੀ ਆਰ ਸ਼ਹਿਰ ਆ ਗਈ, ਛੇ ਦੰਦ, ਸੂਆ ਵੀਰ ਜੀ ਦੂਜਾ, ਛੇ ਦੰਦ ਬੈੜ ਆ ਵੀਰੇ। ਤਕਰੀਬਨ ਇਹ ਵੀ ਸੱਤ ਅੱਠ ਦਿਨ ਦੀ ਵੀਰੇ ਕੱਚੀ ਹੈਗੀ ਆ ਕਰਮ ਵਾਲੀ। ਬਾਕੀ ਵੀਰੇ ਜਿਹੜਾ ਮਾਲ ਆਪਣੇ ਕੋਲ ਸੂਈਆਂ ਵੀਆਂ ਬੈੜਾਂ ਨੇ ਚੌਦਾਂ ਪੰਦਰਾਂ ਬੈੜਾਂ, ਉਹ ਵੀ ਤਕਰੀਬਨ ਵੀਰੇ ਦੋ ਤੋਂ ਤਿੰਨ ਦਿਨ ਦੀਆਂ ਸੂਈਆਂ ਮੈਂ ਤਾਜ਼ੀਆਂ, ਬੱਚਿਆਂ ਦੇ ਬਿਲਕੁਲ ਗਿੱਲੇ ਨਾੜੂਏ ਹੈਗੇ ਆ ਵੀਰੇ ਨਾਲ ਨੇ। ਕਿਉਂ ਜਿਹੜੇ ਪੁਰਾਣੇ ਵੀਰ ਜੁੜੇ ਉਹਨਾਂ ਨੂੰ ਪਤਾ ਵੀਰ ਜੀ, ਆਪਾਂ ਸੂਈ ਵੀ ਬੈੜ ਮੂਹਰੋਂ ਮੁਫਤ ਨਹੀਂ ਲੈਂਦੇਗੇ। ਜਿਹੜੀ ਬੈੜ ਸੂਣੀ ਆ ਵੀਰੇ ਆਪਣੇ ਫਾਰਮ ਤੇ ਸੂਣੀ ਆ ਕੇ, ਕਿਉਂਕਿ ਫਿਰ ਮੂਹਰੋਂ ਕਿਸੇ ਬੈੜ ਦੇ ਵੀਰੇ ਬੱਚਾ ਲੱਗਿਆ ਮਿਲ ਜੇ ਜਾਂ ਉਦਾਂ ਜੇਰ ਰਹੀ ਮਿਲ ਜੇ, ਫਿਰ ਉਹਦੇ ਵਿੱਚ ਵੀਰੇ ਜਾਣੀ ਦੀ ਉਹ ਸਾਡੀ ਉਹਦੇ ਵਿੱਚ ਜਾਣੀ ਦੀ ਹੇਠੀ ਹੁੰਦੀ ਆ ਉਹ ਚੀਜ਼ 'ਚ। ਇਸ ਕਰਕੇ ਆਪਾਂ ਸੂਈ ਵੀ ਬੈੜ ਵੀਰ ਜੀ ਮੂਹਰਿਓਂ ਆਪਾਂ ਮੁਫਤ ਨਹੀਂ ਲੈਂਦੇਗੇ। ਬਾਕੀ ਜਿਹੜਾ ਸੂਣ ਵਾਲਾ ਮਾਲ ਹੋਊਗਾ ਵੀਰੇ, ਉਹ ਵੀ ਪੰਜ ਸੱਤ ਦਿਨ, ਹਫ਼ਤੇ ਤੋਂ ਪਹਿਲਾਂ ਪਹਿਲਾਂ ਵੀਰੇ, ਦਸ ਦਿਨ ਤੋਂ ਜਾਣੀ ਪਹਿਲਾਂ ਪਹਿਲਾਂ ਬੱਚਾ ਧਰਨ ਵਾਲਾ ਮਾਲ ਹੋਊ, ਜ਼ਿਆਦਾ ਕੱਚਾ ਨਹੀਂ ਹੋਊਗਾ। ਜਿਹੜੀਆਂ ਜ਼ਿਆਦਾ ਕੱਚੀਆਂ ਬਹਿੜਾਂ ਹੁੰਦੀਆਂ ਵੀਰੇ, ਉਹ ਤਕਰੀਬਨ ਆਪਣੇ ਕੋਲੇ ਮਗਰਲੇ ਗਰਾਊਂਡ 'ਚ ਹੁੰਦੀਆਂ। ਬਹੁਤ ਵੱਡਾ ਗਰਾਊਂਡ ਹੈਗਾ, ਪ੍ਰਮਾਤਮਾ ਦੀ ਕਿਰਪਾ ਸਦਕਾ ਕਿਸੇ ਵੀਰ ਨੇ ਵੀਹ ਦਿਨ ਦੀ ਕੱਚੀ ਬਹਿੜ ਲੈਣੀ ਆ, ਉਹ ਆਪਣੇ ਅਲੱਗ ਤੋਂ ਸੰਪਰਕ ਕਰ ਸਕਦਾ ਵੀਰੇ। ਇਹ ਵਾਲੀ ਬਹਿੜ ਵੀਰੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਹੈਗੀ ਆ ਵੀਰ ਜੀ, ਦੂਜਾ ਸੂਆ, ਬਿਲਕੁਲ ਦੂਜਾ ਸੂਆ ਵੀਰੇ। ਇਹ ਦਸ ਦਿਨ ਦੀ ਕੱਚੀ ਆ ਕਰਮ ਵਾਲੀ। ਠੰਡੀ ਸੀਲ ਵੀਰੇ ਇੰਨੀ ਕਾ ਗੱਲਾਂ ਹੀ ਛੱਡ ਦਿਓ। ਤੁਸੀਂ ਇਹ ਤੋਂ ਜਰਸੀ ਦੇ ਬੱਚੇ ਵੀ ਲੈ ਸਕਦੇ ਹੋ ਤੇ HF ਦੇ ਬੱਚੇ ਬੱਚੇ ਵੀ ਲੈ ਸਕਦੇ ਹੋ ਵੀਰੇ, ਜਿਹੜੀ ਮਰਜ਼ੀ ਵੈਰਾਈਟੀ, ਜਾਨੀ ਇਹ ਮਿਕਸ ਵੈਰਾਈਟੀ ਆ ਗਈ, ਇਹਨੂੰ ਚਾਹੇ ਜਰਸੀ ਕਹਿ ਲਓ ਵੀਰੇ, ਚਾਹੇ ਇਹਨੂੰ ਕਾਫੀ ਕ੍ਰਾਸ ਕਹਿ ਲਓ। ਬਾਕੀ ਤਕਰੀਬਨ ਵੀਰੇ ਆਪਾਂ ਸੀਜ਼ਨ ਦੇ ਹਿਸਾਬ ਨਾਲ ਮਾਲ ਲੈਣੇ ਹੁੰਨੇ ਆ, ਜਿਹੇ ਜਿਹਾ ਰੁੱਤ ਆ ਜਾਵੇ। ਬਾਕੀ ਵੀਰ ਜੀ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ ਆਪਣੇ ਕੋਲੇ। ਟਰਾਂਸਪੋਰਟ ਵੀਰੇ ਆਪਾਂ ਆਲ ਇੰਡੀਆ ਦਾ ਕੰਮ ਕਰਦੇ ਆ। ਪੰਜਾਬ ਪੰਜਾਬ ਦਾ ਤੇਰਾਂ ਰੁਪਏ ਕਿਲੋਮੀਟਰ ਹੋਊਗਾ ਗੱਡੀ ਦਾ, ਉੱਪਰ ਸੱਤ ਪਈ ਹੋਊ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾਗਾ, ਇੱਕ ਬੈੜ ਲੈਣੀ ਆ, ਬੇਚਿੰਤ ਹੋ ਕੇ ਆਵੇ ਵੀਰੇ। ਫਿਰ ਉਹ ਦੋ ਵੀਰਾਂ ਦੀ ਆਪਾਂ ਸਾਂਝੀ ਬੈੜ ਪਾ ਦੇਣੇ ਆ, ਉਹ ਅੱਧੋ ਅੱਧੀ ਕਿਰਾਇਆ ਹੋ ਜਾਂਦਾ। ਕੱਢੀ ਚੱਲੋ ਵੀਰੇ, ਕਿਉਂਕਿ ਹਰ ਲਾਟ ਦੇ ਵਿੱਚ ਸਾਡੇ ਕੋਲੇ ਵੀਰੇ ਹਰ ਏਰੀਏ 'ਚ ਪੰਜ ਪੰਜ ਚਾਰ ਚਾਰ ਨਾਗ ਇਹਨਾਂ ਦੇ ਗਊ ਮਾਤਾ ਦੇ ਕਰਮ ਵਾਲੀਆਂ ਦੇ ਜਾਂਦੇ ਆ, ਕਿਉਂਕਿ ਗਾਹਕ ਆਪਣੇ ਕੋਲ ਕਾਫੀ ਮਾਤਰਾ 'ਚ ਹੁੰਦਾ ਜੀ। ਇਹ ਵੀਰੇ ਦੂਜਾ ਸੂਆ ਸੂੰਦੀ ਆ ਕਰਮ ਵਾਲੀ, ਪਿਓਰ ਸਾਹੀਵਾਲ ਮਾਸਟਰ ਵੀਰ ਤੋਂ ਵੀਰੇ ਲਈ ਆ, ਬਿਲਕੁਲ ਠੰਡੀ ਸੀਲ ਆ। ਠੰਡੀ ਸੀਲ ਤਾਂ ਵੀਰੇ ਇੰਨੀ ਕਾ ਗੱਲਾਂ ਹੀ ਛੱਡ ਦਿਓ। ਦੇਖੋ ਵੀਰ ਜੀ, ਬਿਲਕੁਲ ਵੀਰੇ ਸਾਹੀਵਾਲ ਜਾਂ ਅਸੀਂ ਕੋਈ ਵੀ ਇਹ ਐਰ ਸੈਰ ਜਾਂ ਗਰਲੈਂਡੋ ਲੈਣੀ ਆ, ਉਹ ਠੰਡੀ ਸੀਲ ਵੈਰਾਈਟੀ ਲੈਣੇ ਆ ਵੀਰੇ। ਦੇਖੋ ਵੱਡੇ ਕੱਦ ਵੇਲ ਦੇ ਵਿੱਚ ਹੈਗੀ ਆ, ਬਿਲਕੁਲ ਵੱਡੇ ਕੱਦ ਵੇਲ ਦੇ ਵਿੱਚ ਆ ਵੀਰੇ। ਜਿਹੜਾ ਵੀਰ ਮਰਜ਼ੀ ਲੈ ਜੇ ਵੀਰੇ, ਵੀਹ ਕਿਲੋ ਵਾਲੀ ਆ ਇਹ, ਵੀਹ ਕਿਲੋ ਦੇ ਘਰਾਂ 'ਚ ਦੁੱਧ ਦੇਣਾਗਾ। ਬਾਕੀ ਵੀਰੇ ਆਪਣੇ ਕੋਲ ਜ਼ਿਆਦਾ ਛੋਟੀ ਵੈਰਾਈਟੀ ਨਹੀਂ ਹੁੰਦੀਗੀ, ਉਹਦਾ ਵੀਰੇ ਕੋਈ ਫਾਇਦਾ ਨਹੀਂ। ਬਾਕੀ ਅਸੀਂ ਤਾਂ ਵੀਡੀਓ 'ਚ ਵੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀਰੇ, ਵੀਹ ਕਿਲੋ ਤੋਂ ਥੱਲੇ ਵਾਲੀ ਬੈੜ ਲੈਣ ਦਾ ਫਾਇਦਾ ਨਹੀਂ, ਉਹ ਖਰਚਾ ਖਾਂਦੀ ਆ ਵੀਰੇ, ਫਿਰ ਪਰਤਾ ਜਾ ਨਹੀਂ ਪੈਂਦਾ। ਲਿਆਓ ਬੂਟਾ ਵੀਰ, ਲਿਆਓ ਕਰਾਂ ਕੱਢੀ ਚੱਲੋ। ਬਾਕੀ ਵੀਰਾਂ ਤੋਂ ਵੀਰੇ ਮਾਫੀ ਚਾਹੁੰਦਾ, ਥੋੜਾ ਜਿਹਾ ਦਿਨ ਛਿਪ ਗਿਆ ਵੀਡੀਓ ਬਣਾਉਣ ਨੂੰ, ਕਿਉਂਕਿ ਵੀਰੇ ਕੰਮ ਹੀ ਇੰਨਾ ਜ਼ਿਆਦਾ ਹੈਗਾਗਾ, ਤੁਹਾਡੀ ਸੇਵਾ ਦੇ ਵਿੱਚ ਵੀਰੇ ਲੱਗੇ ਹੋਏ ਆਂਗੇ, ਦਿਨ ਪੋ ਰਾਤ ਇੱਕ ਕਰਿਆਗਾ ਵੀਰੇ, ਤੇ ਇਸ ਕਰਕੇ ਥੋੜੀ ਸ਼ਾਮ ਹੋ ਗਈ ਵੀਡੀਓ ਪਾਉਣ ਨੂੰ। ਤੇ ਬਾਕੀ ਵੀਰੇ ਹੁਣ ਸੀਜ਼ਨ ਚੱਲ ਪਿਆ ਤਕਰੀਬਨ, ਯਾਨੀ ਵੀਹ ਤੀਹ ਬੈੜਾਂ ਦਾ ਵੀਰੇ ਐਡਵਾਂਸ ਦੇ ਵਿੱਚ ਰੱਖਣੀਆਂ ਪੈਂਦੀਆਂ ਨੇ, ਕਿਉਂਕਿ ਬਾਹਰਲੀਆਂ ਪਾਰਟੀਆਂ ਵੀ ਕਾਫੀ ਮਾਤਰਾ 'ਚ ਹੈਗੀਆਂ ਆਪਣੇ ਕੋਲੇ। ਇਹ ਵੀਰੇ ਦੂਜਾ ਸੂਆ, ਇਹ ਦੂਜਾ ਸੂਆ ਗਈ ਤੇ ਦੰਦ ਵੀਰੇ ਸੇ ਆ। ਇਹਨੂੰ ਆਪਾਂ ਵੀਰੇ ਸਾਹੀਵਾਲ ਦੇ ਵਿੱਚ ਇਹਦਾ ਕਰੈਕਟਰ ਹੈਗਾਗਾ, ਕ੍ਰਾਸ ਬੈੜ ਆ ਗਈ। ਠੰਡੀ ਸੀਲ ਵੀਰ ਜੀ ਇੰਨੀ ਕਾ ਆ ਦੇਖ ਸਕਦੇ ਹੋ। ਲਓ ਠੰਡੀ ਸੀਲ ਦਾ ਵੀਰੇ ਅਸੀਂ ਬੈੜ ਨਾ ਤਕਰੀਬਨ ਜਿਹੜੀ ਬੈੜ ਲੈਣੀ ਆ, ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾਗਾ। ਅਸੀਂ ਵੀਰੇ ਮੇਰੇ ਜਦੋਂ ਬੈੜਾਂ ਖਰੀਦਣ ਜਾਂਦੇ ਆ, ਮੇਰੇ ਨਾਲ ਤਿੰਨ ਚਾਰ ਜੌਹਰੀ ਹੁੰਦੇ ਆ, ਉਹ ਬੈੜ ਦਾ ਚਾਰ ਸਪੇਰੇ ਘੁੰਮ ਕੇ ਸਕੈਨ ਕਰ ਦਿੰਦੇ ਆ ਵੀ ਆਪਣੀ ਇਹ ਕਾਇ ਮਿੰਟਾਂ 'ਚ ਵਿਕੂਗੀ। ਮਿੰਟਾਂ 'ਚ ਵੀਰੇ ਉਹ ਵਿਕੂਗੀ ਜਿਹੜੀ ਆਪਣੀ ਸਾਫ ਸੁਥਰਾ ਨਗ ਲਿਆ ਹੋਊਗਾ ਤੇ ਭਾਅ ਸਿਰ ਲਿਆ ਹੋਊਗਾ। ਜੇ ਐਵੇਂ ਇੱਕ ਬੈੜ ਬੰਨ ਕੇ ਆਪਾਂ ਪੰਦਰਾਂ ਦਿਨ ਉਹਦੇ ਵਪਾਰੀ ਆਈ ਜਾਣ ਮੁੜੀ ਜਾਣ, ਉਹ ਵੀਰੇ ਵਪਾਰ ਨਹੀਂ ਹੁੰਦੇਗੇ। ਵਪਾਰ ਉਹ ਹੁੰਦੇ ਆ ਬੈੜ ਆਈ ਤੇ ਗਈ, ਸਾਫ ਮਾਲ ਹੋਵੇ ਵੀਰੇ। ਇੱਕ ਵੀਰ ਕੇਰਾਂ ਬੈੜ ਲੈ ਗਿਆ, ਦੁਬਾਰੇ ਆਵੇ। ਬਾਕੀ ਵੀਰੇ ਇੱਕ ਇੱਕ ਦੋ ਦੋ ਬੰਨ੍ਹਣ ਦਾ ਤੁਹਾਨੂੰ ਹਰ ਥਾਂ ਮਿਲ ਜਾਣਗੇ। ਸਾਡੇ ਫਾਰਮ ਤੇ ਵੀਰ ਜੀ ਤੁਸੀਂ ਆਵੋਗੇ, ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਪੈਂਤੀ ਤੋਂ ਚਾਲੀ ਨਗ ਵੀਰੇ ਮਿਲਣਗੇ। ਬਾਕੀ ਵੀਰਾਂ ਨੂੰ ਇੱਕ ਬੇਨਤੀ ਜ਼ਰੂਰ ਕਰਦਾ, ਸਾਡੇ ਕੋਲੇ ਵੀਰੇ ਲਾਟ ਵਾਲੇ ਦਿਨ ਆਓ, ਉਦੋਂ ਬਿਨਾਂ ਵੀਰ ਆਉਂਦੇ ਉਹ ਖਾਲੀ ਮੁੜਦੇ ਆ, ਕਿਉਂਕਿ ਆਪਾਂ ਵੀਰੇ ਪੰਜ ਪੰਜ ਛੇ ਛੇ ਦਿਨਾਂ ਬਾਅਦ ਗਾਇਬ ਨਾਲ ਲਾਟ ਕੱਢਦੇ ਹੁੰਦੇ ਨੇ ਕਰਮ ਵਾਲੀਆਂ ਦੇ, ਕਿਉਂਕਿ ਉਦਾਂ ਵੀਰੇ ਫਿਰ ਮਾਲ ਵੀ ਬਹੁਤ ਪਰਤੇ 'ਚ ਹੁੰਦਾ ਤੇ ਮਾਲ ਵੀ ਬਹੁਤ ਜ਼ਿਆਦਾ ਹੁੰਦਾ। ਦੇਖੋ ਵੀਰੇ ਠੰਡੀ ਸੀਲ, ਦੇਖੋ ਥਣ ਲੇਵੇ ਦੀ ਵੀਰੇ ਕਰਮ ਵਾਲੀ। ਤੇ ਤੋਰ ਦਿਓ ਸਰਪੰਚ ਸਾਹਿਬ, ਕਰ ਦਿਓ ਅੰਦਰ ਨੂੰ। ਤੇ ਬਾਕੀ ਵੀਰ ਜੀ ਜਿਹੜੀ ਲਾਟ ਦੀ ਆਪਣੀ ਰੇਟ ਦੀ ਕਪੈਸਿਟੀ ਆ ਉਹ ਸੁਣ ਲਓ ਵੀਰੇ, ਪੰਜਾਹ ਹਜ਼ਾਰ ਤੋਂ ਰੇਟ ਸ਼ੁਰੂ ਹੋਊਗਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਇਸ ਤਰ੍ਹਾਂ ਕਰਦਾ ਕਰਦਾ ਵੀਰੇ ਨੱਬੇ ਹਜ਼ਾਰ ਤੱਕ ਆਪਣਾ ਰੇਟ ਜਾਊਗਾ। ਪੰਜਾਹ ਤੋਂ ਸ਼ੁਰੂ ਹੋ ਕੇ ਨੱਬੇ ਤੱਕ, ਨਾ ਸੌਦੇ ਜ਼ਿਆਦੇ ਪੰਜਾਹ ਵਾਲਿਆਂ ਨਾਲ ਨੱਬੇ ਵਾਲੇ ਆ। ਚੜ੍ਹਲਾ ਰੇਟ ਵੀਰੇ ਜ਼ਿਆਦੇ ਹੋਊਗਾ ਸੱਠ ਹਜ਼ਾਰ ਤੋਂ ਲੈ ਕੇ ਅੱਸੀ ਹਜ਼ਾਰ ਦੇ ਵਿੱਚ। ਜਿਹੜਾ ਸੱਠ ਤੋਂ ਅੱਸੀ ਦੇ ਵਿੱਚ ਵੀਰੇ ਤੁਸੀਂ ਭਾਅ ਲਾਉਣਾਗਾ, ਇਹਦੇ ਵਿੱਚ ਅਠਾਰਾਂ ਉੱਨੀ ਲੀਟਰ ਤੋਂ ਲੈ ਕੇ ਛੱਬੀ ਸਤਾਈ ਕਿਲੋ ਤੱਕ ਵੀਰੇ ਬੈੜ ਮਿਲ ਜੂਗੀ। ਉੱਦਾਂ ਆਪਣੇ ਕੋਲੇ ਵੀਰੇ ਪੰਦਰਾਂ ਲੀਟਰ ਤੋਂ ਲੈ ਕੇ ਪੈਂਤੀ ਛੱਤੀ ਲੀਟਰ ਤੱਕ ਬੈੜਾਂ ਹੁੰਦੀਆਂ ਨੇ, ਪਰ ਸੱਠ ਤੋਂ ਅੱਸੀ ਵਾਲੇ ਭਾਅ ਦੇ ਵਿੱਚ ਵੀਰੇ ਦੁੱਧ ਵੀ ਸੋਹਣਾ ਦਿੰਦੀਆਂ ਕਰਮ ਵਾਲੀਆਂ ਤੇ ਪਰਤਾ ਵੀ ਵੀਰੇ ਉਹਦੇ ਵਿੱਚ ਵਧੀਆ ਪੈ ਜਾਂਦਾ ਵੀਰਾਂ ਨੂੰ। ਇਹ ਬੈੜ ਦੂਜਾ ਸੂਆ ਸੂੰਦੀ ਸੀ ਵੀਰੇ, ਹਫ਼ਤੇ ਦੀ ਕੱਚੀ ਆ, ਬਹੁਤ ਉਦੋਂ ਅੱਗੇ ਵੀਰੇ ਆਹ ਬੱਸੀ ਆ ਗਈ, ਚੌਕ ਦੇ ਪੂਰੇ ਕਰਕੇ ਸਿੱਗ ਦੇ ਚੱਕੇ ਆ। ਦੂਜਾ ਸੂਆ ਵੀ ਇਹ ਕਰਮ ਵਾਲੀ ਨੇ ਸੂਣਾਗਾ ਤੇ ਤਕਰੀਬਨ ਵੀਰੇ ਦਸ ਤੋਂ ਗਿਆਰਾਂ ਦਿਨ ਦੀ ਕੱਚੀ ਆ। ਇਸ ਤਰ੍ਹਾਂ ਦੇਖ ਸਕਦੇ ਹੋ ਵੀਰੇ, ਬਿਲਕੁਲ ਗੋਲ ਪਈ ਆੜਤੀਆਂ ਦੇ ਸਰਾਣੇ ਵਰਗੀ। ਇਹ ਨਹੀਂ ਗੱਲ ਵੀਰੇ ਆਪਾਂ ਹਰ ਇੱਕ ਦੀ ਸਪਲਾਈ ਮਾਰੀ ਜਾਈਏ ਵੀਰੇ, ਚੀਜ਼ ਉਹ ਸਲਾਈ ਜਾਂਦੀ ਹੈ ਜਿਹੜੀ ਮੂਹਰੇ ਚੰਗੀ ਹੋਊਗੀ। ਉਦਾਂ ਆਪਾਂ ਝਾਂਬੜ ਨੂੰ ਵੀਰੇ ਲੀਲੀ ਫੀਲੀ ਨੂੰ ਸੁਣਾਉਣ ਲੱਗ ਜਾਂਗੇ, ਉਹ ਨਹੀਂ ਸਲਾਈ ਜਾਂਦੀਗੀ। ਬਾਕੀ ਤੁਸੀਂ ਵੀਰ ਜੀ ਜਦੋਂ ਸਾਡੇ ਫਾਰਮ ਤੇ ਆਉਣਾਗਾ, ਬਾਹਰੋਂ ਇੱਕ ਦਿਨ ਉਹਦਾ ਰੇਟ ਲਾਜ਼ਮੀ ਪਤਾ ਕਰਕੇ ਆਓ, ਕਿਉਂਕਿ ਤੁਸੀਂ ਵੀਰੇ ਪੈਸੇ ਖਰਚ ਰਹੇ ਹੋ। ਸੌ ਦਾ ਨੋਟ ਬਹੁਤ ਔਖਾ ਬਣਦਾ ਤੁਹਾਡਾ ਵੀਰੇ। ਬਾਹਰੋਂ ਰੇਟ ਪਤਾ ਕਰਿਆ ਹੋਊਗਾ, ਫਿਰ ਤੁਹਾਨੂੰ ਚੀਜ਼ ਲੈਣੀ ਸੁਖਾਲੀ ਹੋ ਜੂਗੀ। ਤੁਸੀਂ ਜੋ ਸਾਡੇ ਫਾਰਮ ਤੇ ਆਵੋਗੇ ਵੀਰੇ, ਮੈਂ ਜ਼ਿਆਦਾ ਨਹੀਂ ਕਹਿੰਦਾ, ਇਹ ਚੈਲੰਜ ਦੇ ਨਾਲ ਵੀਰੇ ਕਹਿ ਸਕਦਾਗਾ, ਪੰਦਰਾਂ ਤੋਂ ਵੀਹ ਹਜ਼ਾਰ ਰੁਪਏ ਦੀ ਵੀਰੇ ਬਚਤ ਕਰਕੇ ਮੋੜਾਂਗੇ Chhiniwal Kalan Dairy Farm ਤੋਂ। ਇਹ ਕਹਿਣ ਦੀਆਂ ਗੱਲਾਂ ਨਹੀਂ ਵੀਰੇ, ਹਕੀਕਤ ਆ ਗਈ, ਕਿਉਂਕਿ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣੀ ਵਪਾਰ 'ਚ ਵੀਰੇ ਤੀਜੀ ਪੀੜ੍ਹੀ ਆ, ਮੂਹਰੇ ਵੀ ਆਪਣੀ ਚੰਗੀ ਜਾਣੀ ਜਾਣ ਪਛਾਣ ਬਣੀ ਵੀ ਆ ਦੂਰ ਤੱਕਰ। ਕਿਉਂ ਵੀਰੇ ਮਾਲ ਪੜਤੇ ਚ ਲੈ ਲਈਦਾਗਾ, ਬਾਕੀ ਖਰਚੇ ਬਹੁਤ ਘੱਟ ਪਾਉਣੇ ਆ। ਬਾਕੀ ਤੋਰੀ ਚਲੋ ਸਰਪੰਚ ਸਾਹਿਬ। ਬਾਕੀ ਵੀਰੇ ਨਫਾ ਵੀ ਆਪਣਾ ਹਜ਼ਾਰ, ਪੰਦਰਾਂ ਸੌ, ਦੋ ਹਜ਼ਾਰ ਹੁੰਦਾ। ਇਸ ਕਰਕੇ ਵੀਰੇ ਆਪਣੇ ਕੋਲੇ ਜਾਣੀ ਦੀ ਪੰਦਰਾਂ ਹਜ਼ਾਰ ਰੁਪਏ ਦਾ ਘੱਟੋ ਘੱਟ ਕੱਲੇ ਕੱਲੇ ਨਗ ਦੇ ਵਿੱਚ ਵੀਰੇ ਪੜਤਾ ਪੈ ਜਾਂਦਾਗਾ। ਇਹ ਮੇਰੇ ਕਹਿਣ ਦੀ ਗੱਲ ਨਹੀਂ, ਇਹ ਮੇਰੇ ਗਾਹਕ ਵੀਰ ਕਹਿੰਦੇ ਆ ਵੀ ਹਾਂ ਠੀਕ ਆ, ਵੀ ਅਸੀਂ ਦਸ ਦਿਨ ਗੇੜੇ ਕੱਢੇ ਆ, ਵੀ Chhiniwal Kalan Dairy Farm ਤੇ ਆ ਕੇ ਪੰਜ ਮਿੰਟ 'ਚ ਸੌਦਾ ਲੈ ਲਿਆ। ਇਹ ਵੀਰ ਜੀ ਮੂੰਹੋਂ ਚਾਰ ਦੰਦ ਆ। ਇਹਦਾ ਮੂੰਹ ਦੇਖ ਸਕਦੇ ਹੋ ਵੀਰੇ, ਬਿਲਕੁਲ ਨਿੱਕਾ। ਜਿਵੇਂ ਸਿਆਣੇ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਜੌਹਰੀ ਨੂੰ ਪਤਾ ਹੁੰਦਾ, ਇਹਨੂੰ ਉਹ ਜੌਹਰੀ ਨੂੰ ਵੀਰੇ ਪਰਖ ਆਉਣੀ ਹੈ ਇਹਦੀ। ਦੇਖੋ ਬਿਲਕੁਲ ਗੋਲ ਬੱਸੀ ਆ ਵੀਰੇ, ਢਾਂਗਲ ਨਹੀਂ ਹੈਗੀ। ਉੱਚੀ ਖੁੱਚ ਦੀ, ਸਰਪੰਚ ਸਾਹਿਬ ਤੋਰ ਦਿਓ, ਉੱਚੀ ਖੁੱਚ ਦੀ ਵੀਰੇ ਸਾਡੇ ਕੋਲੇ ਕੋਈ ਵੀ ਵੈੜ ਨਹੀਂ ਮਿਲਣੀ। ਤਕਰੀਬਨ ਇਹ ਵੀਰੇ ਵੈੜਾਂ ਫਾਰਮ ਦੇ ਵਿੱਚੋਂ ਕਾਫੀ ਮਾਤਰਾ ਚ ਆਈਆਂ ਵੀਆਂ, ਜਿਹੜੀਆਂ ਖੁੱਲੀਆਂ ਆਈਆਂ ਨੇ। ਬਾਕੀ ਵੀਰ ਜੀ ਮਸ਼ੀਨ ਤੇ ਲੱਗੀਆਂ ਵੈੜਾਂ ਵੀ ਹੁੰਦੀਆਂ ਨੇ, ਹੱਥੀਂ ਚਵਾਈ ਵਾਲੀਆਂ ਵੀ ਹੁੰਦੀਆਂ ਨੇ। ਇਹ ਵੈੜ ਵੀਰੇ ਤਕਰੀਬਨ ਦਸ ਗਿਆਰਾਂ ਦਿਨ ਦੀ ਕੱਚੀ ਆ, ਫਾਰਮ ਦੀ ਵੀਰੇ ਬੱਸੀ ਆ, ਦੂਜਾ ਸੂਆ ਸੂਣਾ, ਮੂੰਹੋਂ ਚਾਰ ਦੰਦ ਆ। ਇਹਨੂੰ ਪਹਿਲਾ ਸੂਆ ਨਹੀਂ ਆਪਾਂ ਕਹਾਂਗੇ, ਪਹਿਲੇ ਸੂਏ ਖੀਰੀ ਸੂਪੀ ਸੀ। ਉਦੋਂ ਅੱਗੇ ਵੀਰੇ ਵੱਡੀ ਆ ਗਈ, ਬਿਲਕੁਲ ਕਰਮ ਵਾਲੀ ਵੀਰੇ। ਦੇਖੋ ਇਹ ਕੱਲੀ ਜਾਣਾ ਵੀਰੇ ਨੇ, ਬਲੈਰੋ ਗੱਡੀ ਦੇ ਵਿੱਚ ਜਾਣਾ ਕੱਲੀ ਨੇ। ਵੈੜ ਇੰਨੀ ਕੁ ਚੰਗੀ ਆ ਵੀਰੇ, ਥੋੜੀਆਂ ਜਿਹੀਆਂ ਖਿੱਚਦੀਆਂ ਵੀਰੇ, ਇੱਕ ਤਾਂ ਸਾਮ ਹੋ ਗਈ, ਬਾਕੀ ਵਿੱਚ ਇਹ ਵੈੜਾਂ ਨਾ ਫਾਰਮ ਚੋਂ ਜ਼ਿਆਦਾ ਮਾਤਰਾ ਚ ਆਉਂਦੀਆਂ ਨੇ। ਦੇਖੋ ਵੀਰੇ ਥਣ ਮੁੱਠੀ ਵਾਲਾ ਕੱਲਾ ਕੱਲਾ। ਤੁਸੀਂ ਵੀਰ ਜੀ ਆਪਣੇ ਫਾਰਮ ਤੇ ਆਵੋਗੇ, ਕੱਲੀ ਕੱਲੀ ਵੈੜ ਵੀਰੇ ਤੁਸੀਂ ਦਸ ਮਿੰਟ ਖੜ ਖੜ ਕੇ ਦੇਖੋਗੇ ਵੀ ਆਹ ਨਗੀਨੇ ਕਿਤੋਂ ਖਰੀਦੇ ਵੇ ਆ, ਕਿਉਂਕਿ ਵੀਰੇ ਅਸੀਂ ਕੱਲੇ ਨਗ ਨਹੀਂ ਪੂਰੇ ਕਰਨੇ ਹੁੰਦੇਗੇ ਵੀ, ਕਿਉਂਕਿ ਆਪਾਂ ਨੂੰ ਇਹਨਾਂ ਦੀ ਜਮਾਤ ਨਹੀਂ ਆਪਾਂ ਲਾਈ। ਵਪਾਰ ਦੀਆਂ ਵੀਰੇ ਜਮਾਤਾਂ ਹੁੰਦੀਆਂ ਨੇ, ਇਹਦੀਆਂ ਅਸੀਂ ਕਾਫੀ ਜਮਾਤਾਂ ਲਾਈਆਂ ਹੋਈਆਂ ਨੇ। ਜਦੋਂ ਨਗ ਲੈਣਾ ਵੀਰੇ, ਉਹ ਤਾਂ ਸਾਡੇ ਨਾਲੋਂ ਸਾਰੇ ਕਾਰੀਗਰ ਵੱਡੇ ਨੇ, ਪਰ ਅਸੀਂ ਵੀਰੇ ਉਹਨੂੰ ਨਾਪ ਤੋਲ ਕੇ ਲੈਣਾ। ਜਿਹੜੀ ਵੈੜ ਮੂੰਹੋਂ ਬੋਲੇ, ਉਹ ਅਸੀਂ ਨਹੀਂ ਪੈਸੇ ਮੰਗਦੇ ਵੀਰੇ, ਵੈੜ ਮੁੱਲ ਭਰਾਉਂਦੀ ਆ। ਇਹ ਵੈੜ ਵੀਰੇ ਤਕਰੀਬਨ ਦਸ ਦਿਨ ਦੀ ਕੱਚੀ ਆ, ਆਹ ਦੇਖ ਸਕਦੇ ਹੋ। ਦੇਖੋ ਵੀਰੇ ਠੰਡੀ ਸੀਲ ਵਹਿੜਾਂ ਲੈਣੀ ਆ ਵੀਰੇ, ਕੱਲਾ ਕੱਲਾ ਨਗ, ਕੱਲਾ ਕੱਲਾ ਨਗ ਵੀਰੇ ਐਸਾ ਲੈਣਾ, ਦੋ ਘੜੀਆਂ ਬੰਦਾ ਖੜ ਕੇ ਦੇਖੂਗਾ। ਇਹ Chhiniwal Kalan Dairy Farm ਤੇ ਲੋਕ ਕਹਿੰਦੇ ਵੀ ਪੈਂਤੀ ਵੇਚਤੀਆਂ ਦੋ ਘੰਟਿਆਂ 'ਚ। ਉਹ ਪੈਂਤੀ ਵੀਰੇ ਲੀਲੀਆਂ ਫੀਲੀਆਂ ਨਹੀਂ ਵਿਕਦੀਆਂ ਗੀਆਂ, ਉਹ ਨਗ ਵਿਕਦੇ ਆ। ਲਿਆਓ ਜੀ। ਬਾਕੀ ਵੀਰੇ ਇੱਕ ਵਾਰ ਕਿਹੜਾ Chhiniwal Kalan Dairy Farm ਤੇ ਲਾਜ਼ਮੀ ਆਓ, ਇੱਥੇ ਤੁਸੀਂ ਆਓ ਵੀਰੇ, ਆਪਦਾ ਮੇਲਾ ਦੇਖੋ, ਨਗ ਤੁਸੀਂ ਆਪਦੀ ਸੋਚ ਨਾਲ ਖਰੀਦਣਾਗਾ। Chhiniwal Kalan Dairy Farm ਤੇ ਜਿਹੜਾ ਵੀਰ ਆ ਗਿਆ ਵੀਰੇ, ਉੱਥੇ ਆ ਕੇ ਫਿਰ ਖਾਲੀ ਮੁੜਨਾ ਵੀਰੇ ਇੱਥੇ ਮੁਸ਼ਕਲ ਹੁੰਦਾਗਾ। ਉਹ ਵੀਰ ਜਿਹੜੇ ਨੇ ਫਿਰ ਜਾਣੀ ਦੀ ਹਜੇ ਵੀਹ ਦਿਨ ਠਹਿਰ ਕੇ ਵਹਿੜ ਲੈਣੀ ਹੁੰਦੀ ਆ, ਉਹ ਵੀ ਪਹਿਲਾਂ ਲੈ ਜਾਂਦਾ। ਇਹ ਵੀਰੇ ਬਿਲਕੁਲ ਪਤਲੇ ਪਿੰਡੇ ਦੀ ਆ, ਸੂਆ ਤੀਜਾ ਗਈ। ਸਰਪੰਚ ਸਾਹਿਬ ਢਿੱਲੀ ਰੱਖੋ। ਇਹ ਵੀਰੇ ਤੀਜਾ ਸੂਆ ਗਈ ਕਰਮ ਵਾਲੀ, ਇਹ ਪਿਛਲੇ ਲਾਟ ਦੀ ਆ। ਬੰਨ ਦਿਓ ਉੱਪਰ, ਬੰਨ ਦਿਓ। ਤੇ ਦੁੱਧ ਵੀਰੇ ਸਾਡੇ ਫਾਰਮ ਤੇ ਬੈੜ ਬੱਸੀ ਸੂੰਦੀ ਆ, ਕੋਈ ਵੀਰ ਸਾਈ ਲਾ ਲੇ, ਇਹਦਾ ਪੱਚੀ ਕਿਲੋ ਚਵਾ ਦਿਆਂਗੇ ਕਰਮ ਵਾਲੀ ਦਾ। ਪੱਚੀ ਕਿਲੋ ਵੀਰੇ ਹਰ ਇੱਕ ਦਾ ਨਹੀਂ ਚਵਾਇਆ ਜਾਂਦਾ, ਜਿਹੜਾ ਨਗ ਮੂਹਰੇ ਦੱਸੂਗਾ ਵੀਰ ਜੀ ਉਹਦਾ ਪੱਚੀ ਕਿਲੋ ਚਵਾਇਆ ਜਾਂਦਾਗਾ। ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ ਤੇ ਟਰਾਂਸਪੋਰਟ ਦੀ ਵੀਰੇ ਸੁਵਿਧਾ ਸਾਰੀ ਆ। ਕੱਲਾ Chhiniwal Kalan Dairy Farm ਤੇ ਆਉਣਾ ਬਣਦਾ ਵੀਰੇ, ਇੱਥੋਂ ਤੁਹਾਨੂੰ ਨਗ ਲਿਜਾਣਾ, ਖਾਲੀ ਮੁੜਨ ਵਾਲਾ ਸਿਸਟਮ ਨਹੀਂ ਹੁੰਦਾ ਵੀਰੇ। ਜਿਹੜਾ ਵੀਰ ਇੱਕ ਲੈਣ ਆਇਆ ਘਰੋਂ ਸੁਖਾਲਾ, ਉਹ ਦੋ ਲੈ ਕੇ ਜਾਂਦਾ। ਉਦੋਂ ਅੱਗੇ ਆ ਗਿਆ ਵੀਰੇ ਇੱਕ ਹਜ਼ਾਰ ਲਾਟ ਦੀ ਸਾਣ। ਸਾਣ ਆ ਗਈ ਵੀਰੇ ਗਰਲੈਂਡੋ ਦੇ ਵਿੱਚ, ਵੱਡੀ ਵੈੜ, ਛੇ ਦੰਦ, ਦੂਜਾ ਸੂਆ। ਵੱਡੀ ਵੈੜ ਆ ਵੀਰੇ, ਛੇ ਦੰਦ, ਦੂਜਾ ਸੂਆ। ਤੇ ਵੀਰੇ ਲੇਵੇ ਤੇ ਤੁਸੀਂ ਇਹਦੇ ਨਾੜਾਂ ਦੇਖੋਗੇ, ਜਿਵੇਂ ਗੰਢੇ ਦੇ ਵਿੱਚ ਆਪਣੀ ਟੋਕਰੇ ਦੇ ਵਿੱਚ ਗੰਢਿਆਂ ਵਾਲੀ ਫੱਕ ਪਈ ਹੁੰਦੀ ਆ, ਇਸ ਤਰ੍ਹਾਂ ਨਾੜਾਂ ਉਲਝੀਆਂ ਮੈਂ ਬੱਸੀ ਦੀਆਂ। ਤੇ ਇਹਦੀ ਸੈਣਕ ਦੇਖੋ ਵੀਰੇ ਬੱਸੀ ਦੀ, ਤੇ ਅੰਗ ਇਹਦੇ ਇੰਨੇ ਚੰਗੀਆਂ ਗੱਲਾਂ ਹੀ ਛੱਡ ਦਿਓ, ਵੱਡੇ ਕੱਦ ਦੇ ਵਿੱਚ ਆ। ਸਾਨੂੰ ਵੀਰੇ ਐਰ ਸੈਰ ਤੇ ਗਰਲੈਂਡੋ ਨਾ ਮਿਲੇ ਤਾਂ ਸਾਡੇ ਲਈ ਚਿੰਤਾ ਵਾਲਾ ਵਿਸ਼ਾ ਬਣ ਜਾਂਦਾ ਵੀਰ ਜੀ ਉਹ, ਕਿਉਂਕਿ ਅਸੀਂ ਕੰਮ ਕਰਦੇ ਹਾਂ, ਵੀਡੀਓ ਦੇ ਵਿੱਚ ਬੋਲਦੇ ਹਾਂ ਐਰ ਸੈਰ ਗਰਲੈਂਡੋ, ਉਹ ਸਾਨੂੰ ਨਾ ਮਿਲੇ, ਚਾਹੇ ਸਾਨੂੰ ਵੀਰੇ ਦੋ ਹਜ਼ਾਰ ਘਾਟੇ ਨਾਲ ਲੈ ਕੇ ਲਾਉਣੀ ਪਵੇ ਵੈੜ, ਸਾਵੇਂ ਭਾਅ ਚ ਵੇਚ ਦਈਦੀ ਆ, ਪਰ ਇੱਕ ਉਧਰਲੇ ਖੁੰਝੇ ਐਰ ਸੈਰ, ਇੱਧਰ ਗਰਲੈਂਡੋ, ਉਹ ਲਾਉਣੇ ਹੀ ਲਾਉਣੇ ਆ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ। ਤੋਰੋ ਸਰਪੰਚ ਸਾਹਿਬ ਅੱਗੇ। ਇਹ ਵੀਰੇ ਫਾਰਮ ਵਾਲੀ ਵੱਡੀ ਵੈੜ ਆ, ਤੀਹ ਲੀਟਰ ਤੋਂ ਪਲੱਸ ਵਾਲੀ ਆ ਵੀਰ ਜੀ, ਤੀਹ ਲੀਟਰ ਤੋਂ ਪਲੱਸ ਵਾਲੀ ਵੈੜ ਹੈਗੀ ਆ ਵੀਰੇ। ਜਿਹੜੀ ਉਹ ਗਰਲੈਂਡੋ ਵੀ ਸੀਗੀ, ਉਹਦਾ ਪਲੂਣ ਦਾ ਵੀਰੇ ਵੀਰਾਂ ਦੇ ਦੱਸਣ ਮੁਤਾਬਕ ਅਠਾਈ ਕਿਲੋ ਪਾਇਆ ਹੋਇਆਗਾ। ਉਦਾਂ ਵੀਰ ਤਾਂ ਵੱਧ ਦੱਸਦੇ ਸੀ, ਪਰ ਅਸੀਂ ਵੀਰੇ ਉਹ ਜਾਣੀ ਦੀ ਪੱਚੀ ਲੀਟਰ ਤੋਂ ਪਲੱਸ ਵਾਲੀ ਮੰਨ ਕੇ ਲਈ ਆ। ਜੇ ਕਿਸੇ ਵੀਰ ਨੇ ਵੀਰੇ ਦੁੱਧ ਦੱਸ ਦੇਣਾ ਹੁੰਦਾ ਤੇ ਉਹ ਆਪਾਂ ਮੰਨ ਨਹੀਂ ਲੈਣਾ ਹੁੰਦਾ, ਉਹ ਆਪਾਂ ਆਪਦੀ ਸੋਚ ਨਾਲ ਨਗ ਲੈਣਾ ਹੁੰਦਾਗਾ, ਕਿਉਂਕਿ ਜਿਹਨੇ ਚੀਜ਼ ਵੇਚਣੀ ਆ ਵੀਰੇ ਉਹ ਤਾਂ ਸਿਉਣਾ ਬਣਾ ਕੇ ਵੇਚੂਗਾ, ਉਹ ਚੀਜ਼ ਦੇਖਣੀ, ਨਿਰਖਣੀ, ਪਰਖਣੀ ਉਹ ਆਪਣਾ ਕੰਮ ਹੁੰਦਾਗਾ। ਇਹ ਬੈਡ ਦੀ ਵੀਰੇ ਬਲੱਡ ਲਾਈਨ ਸਾਰੀ ਆ, ਤਕਰੀਬਨ ਬਾਈ ਤੋਂ ਤੇਈ ਨਗਾਂ ਦੀ ਬਲੱਡ ਲਾਈਨ ਹੈਗੀ ਆ ਵੀਰੇ।
ਇਹ ਵੀਰੇ ਦਸ ਦਿਨ ਦੀ ਕੱਚੀ ਆ, ਦਸ ਦਿਨ ਦੀ ਕੱਚੀ ਆ, ਪਿਓਰ ਫਾਰਮ ਦੀ ਵੈੜ ਆ ਵੀਰੇ। ਆ ਦੇਖ ਸਕਦੇ ਹੋ ਥਣ ਲੇਵਾ, ਦੋਨੇ ਪਾਸੇ ਬਹਿ ਕੇ ਚੋਲਿਓ। ਕਿਸੇ ਵੀਰ ਨੇ ਸਾਡੇ ਨਾਲ ਬੈੜ ਦੀ ਸਾਈ ਲੈਣੀ ਆ, ਸੂਈ ਤੋਂ ਕੋਈ ਵੀ ਬੈੜ ਲਿਜਾਣੀ ਆ, ਸੂਈ ਤੋਂ ਲਿਜਾ ਸਕਦਾ। ਤੋਰੋ ਸਰਪੰਚ ਸਾਹਿਬ, ਲਾ ਦਿਓ ਇਹਨੂੰ ਉੱਪਰ। ਤੇ ਉਦੋਂ ਅੱਗੇ ਵੀਰੇ ਆਪਾਂ ਉਦਾਂ ਦੱਸਦੇ ਆ, ਫਿਰ ਵੀਡੀਓ ਲੰਬੀ ਬਣ ਜਾਂਦੀ ਆ। ਇਹ ਵੀਰੇ ਪਲੂਣ ਬੱਸੀ ਆ, ਪਲੂਣ ਬੱਸੀ ਆ, ਦੰਦਾਂ 'ਚ ਆ, ਇੱਕ ਹਫ਼ਤੇ ਦੀ ਕੱਚੀ ਆ। ਥਣ ਲੇਵੇ ਦੇ ਪੱਖ ਤੋਂ ਵੀਰੇ ਇਹ ਵੀ ਸਾਫ਼ ਰਹੂਗੀ। ਉਦੋਂ ਅੱਗੇ ਵੀਰੇ ਆਹ ਬੱਸੀ ਆ ਗਈ, ਇਹ ਵੀ ਠੰਡੀ ਸੀਲ ਬਹੁਤ ਆ ਵੀਰ ਜੀ। ਆ ਦੇਖੋ ਬਾਲ ਢਿੱਲਾਂ ਪਈਆਂ ਨੇ, ਬਹੁਤ ਠੰਡੀ ਸੀਲ ਆ। ਇਹ ਵੀ ਵੀਰੇ ਪਹਿਲਾ ਸੂਆ, ਦੇਖ ਸਕਦੇ ਹੋ ਨਾੜਾਂ। ਉਦੋਂ ਅੱਗੇ ਆ ਜਾਓ ਵੀਰੇ, ਤੁਹਾਨੂੰ ਕਬੂਤਰ ਦਾ ਬੱਚਾ ਦਿਖਾਉਣੇ ਆ। ਦੋ ਦੰਦ, ਦੋ ਦੰਦ ਬੱਚਾ ਆ ਗਿਆ ਵੀਰੇ। ਇਹ ਵੀਰੇ ਸਾਹੀ ਵਾਲਾ ਪਿਓਰ ਕਰਮ ਵਾਲੀ ਬੁਲਦ ਬੁਲਦਾ ਬੱਚਾ ਵੀਰੇ, ਦੇਖ ਸਕਦੇ ਹੋ। ਦੇਖੋ ਵੀਰੇ ਨਾੜਾਂ ਦੇਖੋ। ਇਹ ਜਿਹੜੇ ਵੀਰ ਨੇ ਸਾਹੀਵਾਲ ਲੈਣੀ ਆ, ਸ਼ੌਕੀਨ ਆ, ਉਹ ਵੀਰੇ ਆਪਾਂ ਨੂੰ ਪੰਜ ਮਿੰਟ ਦੇ ਵਿੱਚ ਫੋਨ ਲਾਊ ਇਹਦਾ ਕਰਮ ਵਾਲੀ ਦਾ। ਬਿਲਕੁਲ ਵੀਰੇ ਦੋ ਦੰਦ ਬੱਚਾ ਕਰਮ ਵਾਲੀ। ਇਹੋ ਜੀ ਵੀਰ ਨੇ ਜਿਹੜਾ ਦੁੱਧ ਇਹਦਾ ਹੋਣਾ ਵੀਰੇ, ਹਰਿਆਣੇ ਤੋਂ ਵੀਰ ਡੇਢ ਲੱਖ ਦੀ ਮੈਂ ਲੈ ਕੇ ਆਊਗੀ, ਉਹ ਵੀਰੇ ਪਾਊਗੀ ਪੰਦਰਾਂ ਸੋਲਾਂ ਕਿਲੋ। ਇਹਦਾ ਮੈਂ ਬਹੁਤਾ ਨਹੀਂ ਮੰਨਦਾ, ਪੰਦਰਾਂ ਸੋਲਾਂ ਕਿਲੋ ਵੀਰੇ ਦੁੱਧ ਮੰਨਦਾਗਾ। ਠੰਡੀ ਸੀਲ ਇੰਨੀ ਕਾ ਗੱਲਾਂ ਹੀ ਛੱਡ ਦਿਓ ਵੀਰ ਜੀ। ਬਿਲਕੁਲ ਬੁਲਬੁਲ ਦਾ ਬੱਚਾ ਵੀਰੇ। ਬਾਕੀ ਤਕਰੀਬਨ ਆਪਣੇ ਕੋਲੇ ਵੀਰੇ ਉਨੱਤੀ ਨਗ ਤਾਂ ਆਪਾਂ ਕੈਮਰੇ ਸਾਹਮਣੇ ਹੀ ਕਰਨੇ ਆ, ਤੇ ਤਕਰੀਬਨ ਐ ਤਾਂ ਵੀਰੇ ਦਸ ਨਗ ਮਗਰ ਹੋਰ ਵੀ ਖੜੇ ਆ। ਟੋਟਲ ਨਗ ਤਾਂ ਆਪਣੇ ਕੋਲੇ ਇੱਕ ਪੰਜਾਹ ਹੋ ਜਾਣਗੇ, ਪਰ ਆਪਾਂ ਵੀਰੇ ਜਾਣੀ ਦੀ ਜਿਹੜੇ ਲਾਟ ਚਲਾਉਣੇ ਆ ਪੈਂਤੀ ਛੱਤੀ ਨਗ ਲਾਵਾਂਗੇ ਜੀ। ਕੋਈ ਵੀ ਵੀਰ ਆ ਗਿਆ Chhiniwal Kalan Dairy Farm ਤੋਂ ਵੀਰੇ ਖਾਲੀ ਜਾਣਾ ਮੁਸ਼ਕਲ ਹੁੰਦਾਗਾ। ਜਾਣੀ ਦੀ ਹਰ ਵੀਰ ਦਾ ਇੱਥੇ ਆ ਕੇ ਮਨ ਨੂੰ ਜਾਣੀ ਦੀ ਤਸੱਲੀ ਹੁੰਦੀ ਆ, ਸੰਤੁਸ਼ਟੀ ਮਿਲਦੀ ਆ ਵੀ ਆਪਾਂ ਆਏ ਆ ਏਡੀ ਦੂਰੋਂ ਤੇ ਮੁੱਲ ਮੁੜਦਾ ਵੀਰ ਜੀ। ਸਾਡੇ ਬੋਲਣ ਨਾਲ ਗੱਲ ਨਹੀਂ ਬਣਨੀ, ਗੱਡੀ ਚੱਕੋ Chhiniwal Kalan Dairy Farm ਤੇ ਆਓ ਤੇ ਵੀਰੇ ਰਿਜ਼ਲਟ ਲਓ ਆਪਦਾ। ਇਹ ਵੱਛੀ ਥੱਲੇ ਵੀਰੇ ਵੀਹ ਕਿਲੋ ਦੁੱਧ ਆ, ਵੀਹ ਕਿਲੋ ਦੁੱਧ ਆ ਵੀਰੇ, ਦੇਖ ਸਕਦੇ ਹੋ, ਦੇਖ ਸਕਦੇ ਹੋ। ਦੇਖੋ ਵੀਰੇ, ਦੇਖੋ ਦੇਖੋ ਦੇਖ ਜੀ। ਬਾਕੀ ਵੀਰੇ ਸਾਰੀਆਂ ਦੇ ਧਾਰਾਂ ਥੋੜਾ ਜਿਹਾ ਨਾ ਉਹ ਹੋ ਜਾਂਦਾਗਾ, ਵੀਡੀਓ ਲੰਮੀ ਬਾਹਲੀ ਬਣ ਜਾਂਦੀ ਹੈ ਵੀਰੇ। ਦੇਖੋ ਜੀ ਵੀਹ ਕਿਲੋ ਦੇ ਘਰਾਂ 'ਚ ਆ ਵੀਰੇ, ਬੱਚੇ ਬਿਲਕੁਲ ਨਾੜੂਏ ਗਿੱਲੇ ਆ ਨਾਲ। ਤਕਰੀਬਨ ਵੀਰੇ ਦਸ ਕੁ ਬੱਸੀਆਂ ਵੀ ਹੈਗੀਆਂ ਮਗਰ, ਤੇ ਚਾਰ ਖਣੀ ਪੰਜ ਬੱਸੇ ਆ। ਤੇ ਆਹ ਬੱਸੀ ਆ ਗਈ ਵੀਰੇ ਤਾਜੀ ਸੂਈ ਆ, ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ। ਅਠਾਰਾਂ ਹੋਊ ਬੂਟੇ, ਅਠਾਰਾਂ ਕਿਲੋ ਦੇ ਵੀਰੇ ਘਰਾਂ 'ਚ ਹੈਗੇ ਥੱਲੇ, ਛੇ ਦੰਦ ਆ ਵੀਰ ਜੀ। ਤੇ ਆਹ ਬੱਸੀ ਥੱਲੇ ਵੀਰੇ ਬਾਈ ਕਿਲੋ ਹੋਊਗਾ ਦੁੱਧ, ਦੇਣਾ ਪੱਚੀ ਤੋਂ ਛੱਬੀ ਕਿਲੋ। ਠੰਡੀ ਸੀਲ ਵੀਰੇ ਫੁੱਲ ਆ, ਬੈਠ ਜਿਹੜੀ ਵੀ ਮਰਜ਼ੀ ਲੈ ਜੇ, ਫੁੱਲ ਠੰਡੀਆਂ ਸੀਲ ਵੀਰੇ। ਉਦੋਂ ਅੱਗੇ ਆ ਆ ਗਈ ਵੀਰੇ, ਇਹਦੇ ਥੱਲੇ ਵੀ ਤੇਈ ਤੋਂ ਚੌਵੀ ਕਿਲੋ ਹੋਊਗਾ, ਸਤਾਈ ਅਠਾਈ ਕਿਲੋ ਦੁੱਧ ਦੇਣਾ ਬੱਸੀ ਨੇ ਵੀਰੇ। ਉਦੋਂ ਅੱਗੇ ਆ ਵੀਰੇ ਆਪਣੀ ਸੂਣ ਵਾਲੀ ਆ, ਤੇ ਆਹ ਦੇਖ ਸਕਦੇ ਹੋ ਵੀਰੇ ਥਣ ਲੇਵੇ ਦੀ, ਇਹ ਵੀ ਬਹੁਤ ਸਾਫ਼ ਬੈੜ ਆ ਵੀਰੇ, ਬਿਲਕੁਲ ਪਰਤੇ ਜਾਂ ਪਰਤੇ ਚ ਦੇਵਾਂਗੇ ਵੀਰੇ। ਉਦੋਂ ਅੱਗੇ ਆਹ ਬੱਸੀ ਆ ਗਈ ਵੀਰੇ ਵੀਹ ਕਿਲੋ ਦੇ ਘਰਾਂ ਚ, ਵੀਹ ਹੋਵੇ ਇੱਕੀ ਹੋਵੇ, ਠੰਡੀ ਸੀਲ ਵੀਰੇ ਬੱਸੀ ਇਹ ਵੀ ਬਹੁਤ ਆ, ਦੇਖ ਸਕਦੇ ਹੋ। ਜਿਹਦੀਆਂ ਮਰਜ਼ੀ ਧਾਰਾਂ ਮਰਵਾਈ ਚੱਲੋ ਵੀਰੇ, ਇਹ ਕਹਿਣ ਦੀਆਂ ਗੱਲਾਂ ਨਹੀਂ ਹੋਣਗੀਆਂ।
ਬਾਕੀ ਵਿੱਚ ਵੀਰ ਕਹਿੰਦਾ ਵੀਰੇ ਦੁੱਧ ਦੀ ਧਾਰ ਥੱਲੇ ਨਾ ਮਾਰੋ, ਬਿਲਕੁਲ ਹਾਂਜੀ ਵੀਰੇ, ਪਵਿੱਤਰ ਆ ਇਹ, ਦੁੱਧ ਥੱਲੇ ਨਹੀਂ ਧਾਰ ਮਾਰਨੀ ਚਾਹੀਦੀ। ਤੇ ਇਹ ਵੀਰੇ ਤੀਜਾ ਸੂਆ ਆ ਗਈ, ਇਹਦੀ ਬਹਿਰੇ ਸੂਣ ਵਾਲੀ ਆ। ਆਪਾਂ ਨੂੰ ਵੀਰ ਜੀ ਦੀ ਰਿਪੋਰਟ ਬਹੁਤ ਸੋਹਣੀ ਮਿਲੀ ਸੀ, ਦੇਖੋ ਗੋਲ, ਤੇ ਇਸ ਕਰਕੇ ਲਈ ਆ ਵੀਰੇ, ਪਰਤੇ ਦੇ ਵਿੱਚ ਲਈ ਆ ਇਹ ਤੇ ਪਰਤੇ 'ਚ ਦੇ ਦਿਆਂਗੇ। ਹਾਂਜੀ, ਉਦੋਂ ਅੱਗੇ ਵੀਰੇ ਕ੍ਰਾਸ ਵਹਿੜ ਆ ਗਈ, ਦੇਖੋ ਥਣ ਲੇਵੇ ਦੀ ਕਿੰਨੀ ਸੁੱਚੀ ਵਹਿੜ ਆ, ਬਿਲਕੁਲ ਨਾੜਾਂ ਦੇਖ ਸਕਦੇ ਹੋ ਲੇਵੇ ਤੋਂ। ਤੇ ਥੋੜੀ ਜਿਹੀ ਲੰਪੀ ਆਈ ਸੀ, ਪਰ ਉਹ ਦੋ ਸੂਏ ਪਹਿਲਾਂ ਦੀ, ਉਹ ਤਾਂ ਵੀਰੇ ਆਮ ਵਹਿੜਾਂ ਨੂੰ ਆਈ ਸੀ। ਇਹ ਪਰਤੇ 'ਚ ਮਿਲੀ ਆ, ਪਰਤੇ 'ਚ ਦੇ ਦਿਆਂਗੇ। ਉਦੋਂ ਅੱਗੇ ਵੀਰੇ ਤਾਜੀ ਸੂਈ ਸਵਾਈ ਅੜਤਾਲੀ ਹਜ਼ਾਰ ਦੀ ਬੱਸੀ ਦੇ ਦਿਆਂਗੇ। ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਰੈਡੀ ਹੋਊਗਾ, ਚਾਰ ਤੋਂ ਪੰਜ ਦਿਨ ਦੀ ਸੂਈ ਵੀ ਆ, ਅੜਤਾਲੀ ਦੀ ਦੇ ਦਿਆਂਗੇ। ਉਦੋਂ ਅੱਗੇ ਵੀਰੇ ਆਪਾਂ ਪੰਜਾਹ ਹਜ਼ਾਰ ਦੀ ਬੱਸੀ ਦੇ ਦਿਆਂਗੇ, ਚੌਦਾਂ ਤੋਂ ਪੰਦਰਾਂ ਕਿਲੋ ਥੱਲੇ ਰੈਡੀ ਹੋਊਗਾ। ਉਦੋਂ ਅੱਗੇ ਜਰਸੀ ਆ ਵੀਰੇ, ਅੜਤਾਲੀ ਹਜ਼ਾਰ ਦੀ ਇਹ ਦੇ ਦਿਆਂਗੇ, ਕੱਲ ਸੂਈ ਆ, ਬਾਰਾਂ ਕਿਲੋ ਬੌਲੀ ਆ। ਉਦੋਂ ਅੱਗੇ ਚਾਲੀ ਹਜ਼ਾਰ ਦੀ ਬੱਸੀ ਦੇ ਦਿਆਂਗੇ। ਉਦਾਂ ਖੀਰੀ ਸੀ ਪਰ ਹੁਣ ਦੋ ਦੇ ਚੱਕ ਲਿਆ ਵੀਰੇ, ਇਹਨੇ ਕੱਲ ਸਿੱਟ ਤੇ ਦੰਦ, ਤੇ ਇਹ ਵੀਰੇ ਚਾਲੀ ਦੀ ਦੇ ਦਿਆਂਗੇ। ਤੇ ਇਹ ਗਰਾਊਂਡ ਦੇ ਵਿੱਚ ਜਿਹੜੀਆਂ ਹੋਰ ਬੈੜਾਂ ਲੱਗਣੀਆਂ ਵੀਰੇ, ਛੇ ਨਗ ਹੋਰ ਲੱਗਣੇ ਆ। ਬਾਕੀ ਵੀਰੇ ਵੀਡੀਓ ਪਾਉਣ ਲੱਗਾ ਜ਼ੋਰ ਬਹੁਤ ਲੱਗ ਜਾਂਦਾ। ਤੇ ਜਿਹੜੇ ਵੀਰ ਆਪਣੇ ਨਵੇਂ ਜੁੜੇ ਆਪਣੇ YouTube channel ਨੂੰ ਵੀਰ ਜੀ ਥੋੜਾ ਜਿਹਾ ਬਸ ਉੱਤੇ ਵੀਰੇ ਠੁੰਗ ਮਾਰ ਦਿਓ ਜਿਹੜਾ ਸਬਸਕ੍ਰਾਈਬਰ ਵਾਲਾ ਬਟਨ ਆ, ਤੇ ਨਾਲ ਘੰਟੀ ਵਾਲਾ ਵੀ ਨੱਪ ਦਿਓ, ਤੇ ਆਪਾਂ ਵੀਰੇ ਸਬਸਕ੍ਰਾਈਬਰ ਥੋੜਾ ਜਿਹਾ ਹੋਰ ਵਧਾਈਏ। ਤੇ ਤੁਸੀਂ ਵੀਰ ਜੀ ਆਪਾਂ ਨੂੰ ਇੰਨਾ ਪਿਆਰ ਦਿੱਤਾ Chhiniwal Kalan Dairy Farm ਨੂੰ, ਵੀਰ ਜੀ ਅਸੀਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰਗੁਜ਼ਾਰ ਆ। ਸਾਡੇ ਕੋਲ ਸ਼ਬਦ ਨਹੀਂ ਹੈਗਾ ਤੁਹਾਡਾ ਧੰਨਵਾਦ ਕਰਨ ਨੂੰ, thank you ਵੀਰਾਂ ਦਾ। ਤੇ ਤੁਸੀਂ ਵੀਰ ਜੀ ਇਸੇ ਤਰ੍ਹਾਂ ਹੀ ਪਿਆਰ ਦਿੰਦੇ ਰਹੋ ਤੇ ਅਸੀਂ ਇਸੇ ਤਰ੍ਹਾਂ ਹੀ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਦੇ ਰਹੀਏ। ਐਂਡ ਤੇ ਇੱਕ ਚੀਜ਼ ਲਾਜ਼ਮੀ ਬੋਲਦੀ ਹੈ ਵੀਰੇ, ਤੁਸੀਂ ਪੈਸੇ ਖਰਚਣੇ ਆ ਵੀਰੇ, ਸੌ ਦਾ ਨੋਟ ਬਹੁਤ ਔਖਾ ਬਣਦਾ, ਕਿਤੋਂ ਵੀ ਨਾ ਖਰੀਦਣਾ ਵੀਰ ਜੀ, ਦੇਖ ਕੇ ਆਦਾ ਨਿਰਖ ਪਰਖਣਾ ਖਰੀਦੋ। ਸਾਹ ਵਾਲੀ ਚੀਜ਼ ਹੁੰਦੀ ਆ ਵੀਰੇ, ਇਹਨਾਂ ਕਰਮ ਵਾਲੀਆਂ ਦਾ ਪਤਾ ਕੋਈ ਨਹੀਂ ਲੱਗਦਾ, ਪਿਓ ਪੁੱਤ ਨੂੰ ਵੀ ਝੂਠੇ ਕਰ ਦਿੰਦੀਆਂ ਨੇ। ਫੇਰ ਵੀਰੇ ਇਹਨਾਂ ਦੀ ਗਾਰੰਟੀ ਕੋਈ ਨਹੀਂ ਹੁੰਦੀ, ਸਾਡੇ ਫਾਰਮ ਤੋਂ ਬਾਹਰ ਸਾਡੀ ਤਾਂ ਕੋਈ ਗਾਰੰਟੀ ਨਹੀਂ। ਕੋਈ ਵੀਰ ਵਪਾਰੀ ਗਾਰੰਟੀ ਨਾ ਵੇਚਦਾ ਵੀਰੇ, ਸੌਦੇ ਵੇਚ ਸਕਦਾ, ਪਰ ਅਸੀਂ ਕੋਈ ਗਾਰੰਟੀ ਨਹੀਂ। ਆਪਦਾ ਦੇਖ ਕੇ ਨਿਰਖ ਪਰਖਣਾ ਲਓ। ਦੁਬਾਰਾ ਜਲਦ ਆਪਣੇ ਫਾਰਮ ਤੋਂ ਕਿਸੇ ਨਵੀਂ ਵੀਡੀਓ ਮਿਲਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।